ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਵਧੀਆ ਹੋਵੋਗੇ। ਆਪਣਾ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਆਪਣਾ ਪਿੱਛੇ ਮੋਟਰਸਾਈਕਲ ਖੜਿਆ, ਆਪਾਂ ਚੱਲਦੇ ਹਾਂ ਅੱਜ, ਤੁਹਾਨੂੰ ਵੀ ਘੁਮਾਉਂਦੇ ਹਾਂ ਤੇ ਨਾਲੇ ਇੱਕ ਦੋ ਕੰਮ ਨੇ ਆਪਣੇ। ਜਾਣ ਦੀ ਤਿਆਰੀ ਕੀਤੀ ਸੀ ਤੇ ਆਹ ਦੇਖੋ ਪਿੱਛੇ ਮੀਂਹ ਆ ਗਿਆ ਯਾਰ। ਕੋਈ ਮੀਂਹ ਰੁਕਦਾ ਫਿਰ ਆਪਾਂ ਚੱਲਦੇ ਹਾਂ, ਤੁਹਾਨੂੰ ਵਿਖਾਉਂਦੇ ਹਾਂ। ਹਾਂਜੀ, ਮੀਂਹ ਰੁਕ ਚੁੱਕਿਆ ਤੇ ਆਪਾਂ ਚੱਲਦੇ ਹਾਂ ਹੁਣ, ਤੁਹਾਨੂੰ ਵੀ ਵਿਖਾਉਂਦੇ ਹਾਂ ਨਾਲੇ ਤੇ ਨਾਲੇ ਇੱਕ ਦੋ ਕੰਮ ਨੇ ਆਪਾਂ ਉਹ ਕਰਦੇ ਹਾਂ। ਆ ਜਾਓ ਜੀ, ਮਿਲਦੇ ਹਾਂ ਫਿਰ ਤੁਹਾਨੂੰ। ਆਹ ਨਾਲ ਦਾ ਪਿੰਡ ਆਪਣਾ ਹਿੰਮਤਾਣਾ ਆ ਚੁੱਕਿਆ। ਇੱਥੇ ਪਹੁੰਚੇ, ਹੁਣ ਦੇਖਦੇ ਹਾਂ ਫਾਟਕ ਲੱਗਿਆ ਜਾਂ ਨਹੀਂ ਲੱਗਿਆ। ਉਮੀਦ ਕਰਦੇ ਹਾਂ ਨਾ ਲੱਗਿਆ ਹੋਵੇ ਤਾਂ ਬੜੀ ਵਧੀਆ ਗੱਲ ਹੈ, ਕਿਉਂਕਿ ਹਰ ਇੱਕ ਵਾਰੀ ਪਰੇਸ਼ਾਨੀ ਬਹੁਤ ਝੱਲਣੀ ਪੈਂਦੀ ਸਾਨੂੰ ਵੀ, ਬਹੁਤ ਟਾਈਮ ਖੜਨਾ ਪੈਂਦਾ ਇੱਥੇ ਵੀ। ਸ਼ੁਕਰ ਹੈ ਵੀਰੋ ਵੀ ਫਾਟਕ ਨਹੀਂ ਲੱਗਿਆ, ਅੱਜ ਖੁੱਲਾ ਮਿਲ ਗਿਆ। ਬਹੁਤ ਟਾਈਮ ਬਾਅਦ ਪਹਿਲੀ ਵਾਰੀ ਖੁੱਲਾ ਮਿਲਿਆ ਸਾਨੂੰ। ਆਹ ਦੇਖੋ ਜੀ, ਆਪਣੇ ਪਿੰਡ ਮੀਂਹ ਸੀਗਾ, ਇੱਥੇ ਆ ਕੇ ਤਾਂ ਮੀਂਹ ਜਮਾ ਹੀ ਹੈ ਨਹੀਂਗਾ, ਜਮਾ ਸੁੱਕਾ ਪਿਆ ਇੱਥੇ ਤਾਂ। ਇੱਧਰ ਧੁੱਪ ਨਿਕਲੀ ਹੋਈ ਹੈ। ਹੈਗਾ ਸਿਰਫ ਦੋ ਤਿੰਨ ਕਿਲੋਮੀਟਰ ਦੂਰ ਦਾ ਫਾਸਲਾ, ਦੋ ਕਿਲੋਮੀਟਰ ਦੂਰ ਦਾ ਫਾਸਲਾ ਹੀ ਹੈ ਸਾਰਾ। ਇੱਥੇ ਬਿਲਕੁਲ ਸਾਫ਼ ਪਿਆ। ਕੱਲ ਤਾਂ ਬਹੁਤ ਜ਼ਿਆਦਾ ਸੀਗਾ, ਪਰ ਅੱਜ ਅੱਜ ਤਾਂ ਧੁੱਪ ਹੈਗੀ ਵਧੀਆ। ਤੇ ਸੜਕ 'ਚ ਖੱਡੇ ਵੀਰੇ ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਕਿੰਨੇ। ਆਹ ਦੇਖੋ ਜੀ, ਕਿੰਨੀ ਸੋਹਣੀ ਰੋਡ ਹੈ, ਦਰਖਤਾਂ ਦੇ ਨਾਲ ਹਰੀ ਭਰੀ ਹੈ। ਤੇ ਇਹਨਾਂ ਨੂੰ ਦੋ ਸਾਲ ਹੋ ਗਏ ਦਰਖਤਾਂ ਨੂੰ ਲੱਗਿਆ ਨੂੰ, ਤੇ ਬਹੁਤ ਵਧੀਆ ਦੋ ਸਾਲਾਂ ਦੇ ਵਿੱਚ ਗਰੋ ਕੀਤੇ ਨੇ। ਤੇ ਮਾੜੀ ਮਾੜੀ ਭੂਰ ਵੀ ਆਉਣ ਲੱਗ ਗਈ ਹੁਣ ਤਾਂ ਫਿਰ ਦੁਬਾਰ ਤੋਂ। ਕਰੋ ਚੈੱਕ ਮਾੜਾ ਜਿਹਾ, ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਨਾ ਹਰਿਆਲੀ ਆ ਸਾਰੇ ਪਾਸੇ। ਪਿੱਛੇ ਵੀ ਹਰਿਆਲੀ, ਜੀਰੀ ਹੈਗੀ ਹੈ ਪਿੱਛੇ। ਆ ਜਾ ਵੀਰੋ, ਤੁਹਾਨੂੰ ਦਿਖਾਈਏ ਮੀਂਹ ਦਾ ਕਹਿਰ। ਆਪਣੇ ਪਿੱਛੇ ਪਾਣੀ ਚੱਲ ਰਿਹਾ। ਆਹ ਦੇਖੋ, ਕਿਸਾਨਾਂ ਦੀ ਮਿਹਨਤ ਕੀਤੀ ਉਹ, ਪਿੱਛੇ ਪਾਣੀ ਦੇਖੋ ਕਿਵੇਂ ਨਿਕਲ ਰਿਹਾ। ਤੇ ਬਾਰਿਸ਼ ਵੀ ਆ ਰਹੀ ਹੈ ਮਾੜੀ ਮਾੜੀ, ਅਜੇ ਸ਼ੁਰੂ ਹੋਈ ਹੈ ਅਜੇ ਹੁਣੇ। ਆਹ ਦੇਖੋ ਕਿੰਨਾ ਪਾੜ ਪੈ ਚੁੱਕਿਆ ਪਿੱਛੇ। ਆਹ ਦੇਖ ਸਕਦੇ ਹਾਂ ਆਪਾਂ, ਪਾਣੀ ਇਹ ਜੀਰੀ ਚੋਂ ਨਿਕਲ ਰਿਹਾ ਹੈ, ਉਧਰੋਂ ਪਿੱਛੋਂ ਆ ਰਿਹਾ ਪਰਲੇ ਪਾਸੋਂ। ਤੇ ਆਹ ਨਾਲ ਸੂਆ ਹੈ। ਇਹ ਕਦੇ ਪਾਣੀ ਇਹਦੇ ਵਿੱਚ ਆਇਆ ਨਹੀਂ ਸੀ। ਇਹ ਵੀ ਦੇਖ ਲਓ, ਅੱਧਾ ਅੱਧਾ ਚੱਲ ਰਿਹਾ ਹੁਣ ਇਸ ਟਾਈਮ, ਜਮਾ ਖਾਲੀ ਹੁੰਦਾ ਹੈ। ਆਹ ਦੇਖੋ ਜੀ, ਆਪਾਂ ਰੋਡ ਰੋਡ ਜਾ ਰਹੇ ਸੀਗੇ ਤੇ ਵਿਊ ਵਧੀਆ ਲੱਗਿਆ। ਮੈਂ ਤੁਹਾਨੂੰ ਮੈਂ ਕਿਹਾ ਚਲੋ ਵਿਖਾ ਦਈਏ। ਬੱਦਲਵਾਈ ਤਾਂ ਹੈਗੀ ਆ, ਬਾਕੀ ਵਿਊ ਬਹੁਤ ਵਧੀਆ ਆ ਰਿਹਾ ਸੀਗਾ, ਇਸੇ ਕਰਕੇ ਮੈਂ ਸੋਚਿਆ ਚਲੋ ਵਿਖਾਇਆ ਜਾਵੇ।
ਤੁਸੀਂ ਵੀ ਸੋਚਦੇ ਹੋਣੇ ਵੀ ਸਾਰਾ ਦਿਨ ਮੀਂਹ ਦੇ ਬਾਰੇ ਲੱਗੇ ਰਹਿੰਦੇ ਨੇ। ਕੀ ਕਰੀਏ ਭਾਈ, ਮੀਂਹ ਹੈ ਹੀ ਬਹੁਤ ਜ਼ਿਆਦਾ ਪੈ ਰਿਹਾ, ਇਸ ਤੋਂ ਇਲਾਵਾ ਕੋਈ ਗੱਲ ਆਉਂਦੀ ਨਹੀਂ ਹੈ। ਹੁਣ ਆਪਾਂ ਰੋਡ ਤੇ ਚੜ੍ਹ ਚੁੱਕੇ ਆ, ਧੂਰੀ ਤੋਂ ਮਲੇਰਕੋਟਲਾ ਰੋਡ ਤੇ। ਅੱਗੇ ਪਿੰਡ ਹੋਣ ਵਾਲਾ, ਆਪਾਂ ਉੱਥੇ ਕੋਈ ਮਾੜਾ ਜਿਹਾ ਕੰਮ ਹੈ, ਉਹ ਕਰਦੇ ਆ, ਨਾਲੇ ਤੇ ਨਾਲੇ ਕੁਝ ਖਾਵਾਂਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਆ। ਆਪਣਾ ਜੱਗਾ ਵੀਰ ਮਿਸਤਰੀ ਜਿਹੜਾ ਹੋ ਰਿਹਾ, ਪਿੱਛੇ ਲੱਗਿਆ ਹੋਇਆ ਕੰਮ, ਤੇ ਆਪਣਾ ਪਿੱਛੇ ਮੋਟਰਸਾਈਕਲ ਉਹ ਖੜਾ, ਉਹਦਾ ਵੀ ਕੰਮ ਹੋ ਗਿਆ। ਤੇ ਆਪਾਂ ਮਿਲਦੇ ਹਾਂ ਅੱਗੇ। ਲਓ ਜੀ, ਆਜੋ, ਆਪਾਂ ਕੁਲਚੇ ਆਰਡਰ ਕੀਤੇ ਸੀਗੇ, ਆਪਣੇ ਕੁਲਚੇ ਆ ਗਏ ਨੇ, ਵੀਰਾ ਲੈ ਕੇ ਆਇਆ। ਆਇਓ, ਤੁਸੀਂ ਵੀ ਖਾ ਲਓ। ਲਓ ਜੀ, ਆਪਾਂ ਘਰੇ ਪਹੁੰਚ ਚੁੱਕੇ ਸੀਗੇ ਤੇ ਆਪਣਾ ਪਿੱਛੇ ਮੋਟਰਸਾਈਕਲ ਖੜਾ, ਆਪਾਂ ਕਰਾਉਣ ਕੰਮ ਕਰਾਉਣ ਗਏ ਸੀਗੇ। ਉਹਦਾ ਚੈਨ ਬਾਹਲੀ ਆਵਾਜ਼ ਕਰਦੀ ਸੀ ਤੇ ਉਹ ਸਹੀ ਹੋ ਗਈ ਹੁਣ ਤਾਂ, ਕਿਉਂਕਿ ਬਾਰਿਸ਼ ਕਰਕੇ, ਮੀਂਹ ਕਰਕੇ ਉਹ ਮਿੱਟੀ ਲੱਗ ਗਈ ਚੈਨ ਨੂੰ, ਇਸ ਕਰਕੇ ਫਿਰ। ਤੇ ਬਾਕੀ ਇੱਥੇ ਆਪਾਂ ਸਮਾਪਤੀ ਕਰਦੇ ਹਾਂ ਆਪਣੀ ਵੀਡੀਓ ਦੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਪੋਰਟ ਕਰਿਆ ਜੇ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਵੀ ਕਰਿਆ ਜੀ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਸਵੇਰੇ ਨਵੀਂ ਵੀਡੀਓ ਦੇ ਵਿੱਚ।